ਸੋ ਜਿਹੜਾ ਰੇਪ ਕੇਸ ਆਇਆ, ਕੀ ਕੀ ਕੇਸ ਹੈ ਜੀ?
ਇਹ 29 ਮਾਰਚ ਨੂੰ ਸਾਡੇ ਕੋਲ ਇੱਕ ਲੇਡੀਜ਼ ਨੇ ਇਨਫੋਰਮੇਸ਼ਨ ਦਿੱਤੀ ਸੀ ਵੀ ਉਹਦੀ ਲੜਕੀ ਨਾਲ ਐਂ ਕਰਕੇ ਗੱਲਬਾਤ ਹੋਈ ਹੈ, ਅਤੇ ਉਹਦੇ ਸੰਬੰਧ 'ਚ ਅਸੀਂ ਇਮੀਡੀਏਟ ਉਹਦੀ ਸਟੇਟਮੈਂਟ ਲਿਖ ਕੇ ਅਸੀਂ ਕੇਸ ਰਜਿਸਟਰ ਕਰਤਾ ਜੀ। BNS ਦੀ ਜਿਹੜੀ ਕੰਸਰਨਡ ਸੈਕਸ਼ਨਸ ਨੇ, BNS ਅਤੇ ਪੋਕਸੋ ਐਕਟ ਦੇ ਵਿੱਚ ਜੀ, ਅਤੇ ਲੜਕੀ ਨੂੰ ਹੋਸਪਿਟਲਾਈਜ਼ ਕਰਤਾ ਜੀ। ਨੈਕਸਟ ਡੇ ਅਸੀਂ ਰੇਡ ਕਰਕੇ ਜੀ ਮੁਲਜ਼ਮ ਹੈ ਜਿਹੜਾ ਸੀ, ਉਹਨੂੰ ਅਸੀਂ ਗ੍ਰਿਫਤਾਰ ਕਰ ਲਿਆ।
ਲੜਕੀ ਕਿੱਥੇ ਪੜ੍ਹਨ ਗਈ ਸੀ ਸਕੂਲ ਜਾਂ ਕੀ ਕਰਨ ਗਈ ਸੀ ਲੜਕੀ ਤੇ ਕੌਣ ਸੀ ਬੰਦਾ?
ਲੜਕੀ ਇੱਥੇ ਕਲੋਨੀ ਹੈ ਜੀ, ਉੱਥੋਂ ਇਹ ਸਕੂਲ ਦੇ ਵਿੱਚ ਜਾਂਦੀ ਹੁੰਦੀ ਸੀ, ਆਟੋ ਵਾਲਾ ਲੈ ਕੇ ਜਾਂਦਾ ਹੁੰਦਾ ਸੀ। ਉੱਥੇ ਉਹਦੀ ਲੜਕੀ ਦੀ ਆਪਸ 'ਚ ਲਾ ਲਓ ਛੋਟੀ ਬੱਚੀ ਸੀ, ਉਹਦੀ ਗੱਲਬਾਤ ਇਹਨੂੰ ਫੁਸਲਾ ਕੇ ਉਹਨੂੰ ਗੱਲਾਂ ਬਾਤਾਂ 'ਤੇ ਲੈ ਕੇ ਗੱਲਬਾਤ ਸ਼ੁਰੂ ਕਰਤੀ।
ਆਟੋ ਵਾਲਾ ਗ੍ਰਿਫਤਾਰ ਹੋ?
ਹਾਂਜੀ, ਆਟੋ ਵਾਲਾ ਜਿਹੜਾ ਸ਼ੁਭਮ ਕਨੌਜੀਆ ਸੀ, ਉਹ ਨਾਲ ਦਾ ਮੁਲਜ਼ਮ ਅਸੀਂ ਗ੍ਰਿਫਤਾਰ ਕਰ ਲਿਆ 30 ਤਰੀਕ ਨੂੰ ਜੀ, ਅਤੇ ਅੱਜ ਅਸੀਂ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰਾਂਗੇ।
ਆਟੋ ਵਾਲਾ ਕਬ ਤੱਕ, ਕਿੰਨੇ ਟਾਈਮ ਤੋਂ ਜਿਹੜਾ ਹੈਗਾ ਲੈ ਕੇ ਜਾਂਦਾ ਸੀ ਲੜਕੀ ਨੂੰ?
ਇਹ ਲੜਕੀ ਦਾ ਲਾਇਆ ਹੋਇਆ ਸੀ ਜੀ, ਪਿਛਲੇ ਸਾਲ 24 'ਚ ਮਤਲਬ ਲਾਇਆ ਹੋਇਆ ਸੀ, 9-10 ਮਹੀਨਿਆਂ ਤੋਂ ਲਾਇਆ ਹੋਇਆ ਸੀ। ਇਹ ਅਗਸਤ ਮਹੀਨੇ ਦੀ ਗੱਲਬਾਤ ਦੱਸ ਰਹੇ ਨੇ ਸਟਾਰਟ।
ਕਿਹੜੀ ਕਲਾਸ ਵਿੱਚ ਪੜ੍ਹਦੀ ਲੜਕੀ?
ਸਕੂਲ ਹੈ ਜੀ ਇੱਥੇ, ਸਕੂਲ ਜਿਹੜਾ ਪੈਂਦਾ ਜੀ, ਇਹ ਪੰਜਵੀਂ ਕਲਾਸ ਦੇ ਵਿੱਚ ਪੇਪਰ ਦਿੱਤੇ ਹੋਏ ਸੀ ਲੜਕੀ ਨੇ।
ਕਲਾਸ ਕਿਹੜੀ?
ਠੀਕ ਹੈ।